आज हमारी NDRF की टीम ने डिस्ट्रिक्ट एडमिनिस्ट्रेशन की हेल्प से यहाँ एक मॉक एक्सरसाइज कंडक्ट की है। इसमें सभी डिपार्टमेंट्स का सहयोग रहा है और डीसी ਤਰਨ ਤਾਰਨ सर के निर्देशन में और जो आज चेयर की है वो एसडीएम पट्टी साहब ने हमारी ये मॉक एक्सरसाइज चेयर की है। और हमने कोशिश की है कि ज़्यादा से ज़्यादा लोगों को इस फ्लड से किस तरह बचा जाए और दूसरों को किस तरह बचाया जाए, हमने वो रेस्क्यू टेक्निक किया जा सकता
सर, आपकी टीम जो बठिंडा से जब आपका कॉल की जाती है, कितनी देर में पहुंच जाती है?
है। बट जब फ्लड के लिए कॉल जाती है तो हमारी टीम ऑन व्हील्स रहती है, तैयार रहती है और विदिन 10 से 15 मिनट जो है हमारा कैंप छोड़ देती है। और अभी हमारी एक टीम लाडोवाल में भी है। तो और फ्लड के टाइम में हम दो तीन जगह अपनी टीम हमारी स्टेशन हो जाती है, जहाँ भी नियर बाई लोकेशन होती है वहाँ हमारी टीम मार्च कर जाती है।
Thank
ਕੀਤੀ ਜਾ ਰਹੀ ਹੈ ਤੇ ਅਸੀਂ ਸਪੌਟ ਲਿਆ ਸੀ ਕਿਉਂਕਿ ਸਾਡੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕਾਫੀ ਜ਼ਿਆਦਾ ਤੁਹਾਨੂੰ ਪਤਾ ਹੈਗਾ ਕਿ 2019 ਦੇ ਵਿੱਚ ਤੇ 2023 ਦੇ ਵਿੱਚ ਹੜ੍ਹ ਆਏ ਸੀਗੇ। ਤੇ ਪਹਿਲਾਂ ਸਾਡੀ ਪਲਾਨ ਸੀਗੀ ਕਿ ਅਸੀਂ ਸਬਰਾਂ ਵਾਲੀ ਸਾਈਡ ਤੇ ਜਾ ਕੇ ਐਕਸਰਸਾਈਜ਼ ਕਰਾਂਗੇ, ਬਟ ਉਧਰਲੀ ਸਾਈਡ ਤੇ ਪਾਣੀ ਨਹੀਂ ਸੀਗਾ। ਤੇ ਫਿਰ ਅਸੀਂ ਆਹ ਸਾਈਟ ਜਿਹੜੀ ਹੈਗੀ ਆ NDRF ਦੇ ਅਸਿਸਟੈਂਟ ਕਮਾਂਡੈਂਟ ਜਿਹੜੇ ਪੰਕਜ ਜੀ ਹੈਗੇ ਆ, ਇਹਨਾਂ ਦੀ ਤੇ ਇਹਨਾਂ ਦੀ ਟੀਮ ਨੇ ਇਹ ਵਾਲੀ ਸਾਈਟ ਜਿਹੜੀ ਆ ਇਹ ਚੂਜ਼ ਕੀਤੀ ਸੀਗੀ।
ਥੋੜਾ ਥੋੜਾ ਰੱਖੋ।
ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਇਹਨਾਂ ਨੇ ਕਾਫੀ NDRF ਦੇ ਜਿੰਨੇ ਵੀ ਸਾਰੇ ਨੇ ਪਾਰਟਿਸਿਪੇਟ ਕੀਤਾ। ਕਿੰਨੇ ਟੋਟਲ ਪਾਰਟਿਸਿਪੇਟ ਕੀਤਾ ਆਪਣੇ?
28।
28 ਪਰਸਨਸ ਨੇ ਪਾਰਟਿਸਿਪੇਟ ਕੀਤਾ। ਸਾਰਿਆਂ ਨੇ ਆਪਣੀ ਆਪਣੀ ਸਕਿੱਲ ਦਿਖਾਲੀ ਹੈਗੀ ਆ, ਕਿਵੇਂ ਕਿਵੇਂ ਆਪਾਂ ਜਿਹੜਾ ਹੈਗਾ ਜੇਕਰ ਡਰਾਊਨਿੰਗ ਸਿਚੁਏਸ਼ਨ ਆ ਜਾਏ, ਹੜ੍ਹ ਆ ਜਾਣ, ਆਪਾਂ ਕਿਵੇਂ ਰੈਸਕਿਊ ਕਰਨਾ ਹੈਗਾ। ਤੇ ਉਹਦੇ ਵਿੱਚ ਇਹਨਾਂ ਨੇ ਪਹਿਲਾਂ ਦੱਸਿਆ ਕਿ ਪਹਿਲਾਂ ਬੈਂਬੂ ਦੇ ਨਾਲ ਜੇਕਰ ਕੋਈ ਬੰਦਾ ਡੁੱਬ ਰਿਹਾ, ਉਹ ਆਪਾਂ ਲੰਮੇ ਪੈ ਕੇ ਜਿਹੜਾ ਹੈਗਾ ਉਹ ਬੰਦੇ ਨੂੰ ਖਿੱਚਣਾ, ਆਪਾਂ ਖੜੇ ਹੋ ਕੇ ਨਹੀਂ ਖਿੱਚਣਾ। ਉਹ ਜਿਹੜਾ ਹੈਗਾ ਕਿ ਉਹਦੀ ਜਿਹੜਾ ਸੇਵ ਕਰਨ ਵਾਲਾ ਉਹਦੀ ਆਪਣੀ ਜਿਹੜੀ ਹੈਗੀ ਉਹ ਡੁੱਬ ਸਕਦਾ। ਇਹਨਾਂ ਨੇ ਵੱਖਰੀ ਵੱਖਰੀ ਟੈਕਨੀਕਸ ਤੁਸੀਂ ਸਾਰਿਆਂ ਨੇ ਦੇਖੀਆਂ ਹੈਗੀਆਂ। ਇਹ ਅਸੀਂ ਜਿਹੜੀ ਟੈਕਨੀਕਸ, ਇਹਨਾਂ ਦੇ ਇਕਵਿਪਮੈਂਟ ਵੀ ਆਪਾਂ ਦੇਖ ਲਏ ਆ। ਅਸੀਂ ਇੱਕ ਦਿਨ DC office ਦੇ ਵਿੱਚ ਵੀ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੱਕ ਦਿਨ ਉੱਥੇ ਵੀ ਦਿਖਾ ਲਓ, ਸਾਰੀ ਪਬਲਿਕ ਨੂੰ ਪਤਾ ਲੱਗੇ। ਹੁਣ ਜਿਵੇਂ ਅਸੀਂ ਆਪਸ ਵਿੱਚ ਡਿਸਕਸ ਕਰ ਰਹੇ ਸੀਗੇ ਕਿ ਤੁਹਾਨੂੰ ਆਹ ਪਤਾ ਹੈਗਾ ਕਿ ਇੱਥੇ ਕਾਫੀ ਪਬਲਿਕ ਨੂੰ ਪਤਾ ਨਹੀਂ ਸੀਗਾ ਤੇ ਤੁਹਾਡੇ ਪ੍ਰੈਸ ਵਾਲੇ ਵੀਰਾਂ ਨੂੰ ਵੀ ਕਾਫੀ ਜ਼ਿਆਦਾ ਅਵੇਅਰਨੈਸ ਜਿਹੜੀ ਆਈ ਆ, ਕਿਉਂਕਿ ਪ੍ਰੈਸ ਦੇ ਵਿੱਚ ਤੁਸੀਂ ਹੈਗੇ ਆ, ਬਹੁਤ ਅੱਛੀ ਗੱਲ ਹੈਗੀ ਆ, ਪਰ ਇਹਦੇ ਨਾਲ ਨਾਲ ਆਪਾਂ ਸਿਟੀਜ਼ਨ ਵੀ ਹੈਗੇ ਆ। ਤੇ ਇਸ ਲਈ ਜਿਹੜਾ ਹੈਗਾ ਤੁਸੀਂ ਬਹੁਤ ਅੱਛਾ ਸੁਨੇਹਾ ਆਸ ਕਰਦਾ ਕਿ ਤੁਸੀਂ ਲੋਕਾਂ ਤੱਕ ਪਹੁੰਚਾਓਗੇ। ਤੇ NDRF ਦੀ ਜਦੋਂ ਵੀ ਕਿਤੇ ਨੂੰ ਕੋਈ ਲੋੜ ਪੈਂਦੀ ਆ, ਇਹਨਾਂ ਨੇ ਜਦੋਂ ਇਹਨਾਂ ਦੀ ਟੀਮ ਆ ਜਾਂਦੀ ਆ, ਇਹਨਾਂ ਨੇ ਸਾਰਿਆਂ ਨੂੰ ਰੈਸਕਿਊ ਕਰਨਾ ਹੁੰਦਾ। ਇਹਨਾਂ ਨੂੰ ਕਿਸੇ ਨੂੰ ਕਾਹਲੀ ਕਰਨ ਦੀ ਲੋੜ ਨਹੀਂ ਹੁੰਦੀ, ਪਰ ਇਹਨਾਂ ਨਾਲ ਸਹਿਯੋਗ ਕਰਨ ਦੀ ਲੋੜ ਹੁੰਦੀ ਆ ਤੇ ਇਹਦੇ ਕਰਕੇ ਜਿਹੜਾ ਕੰਮ ਜਿਹੜਾ ਸਮੂਥਲੀ ਹੋ ਸਕਦਾ ਆਪਣਾ। ਤੇ ਇਹੀ ਜਿਹੜੀ ਹੈਗੀ ਆ ਕਿ ਅਸੀਂ ਹੁਣ ਜਿਹੜੀ 2-3 ਦਿਨ ਜਿਹੜੀ ਸਟ੍ਰੈਟੇਜਿਕ ਪੁਆਇੰਟ ਹੈਗੇ ਆ, DC ਸਾਹਿਬ ਨੇ ਰਿਕੁਐਸਟ ਕੀਤੀ ਸੀ ਪੰਕਜ ਜੀ ਨੂੰ ਕਿ ਤੁਸੀਂ ਸਾਨੂੰ ਸਟ੍ਰੈਟੇਜਿਕ ਪੁਆਇੰਟ ਜਿਹੜੇ ਜਿੱਥੇ ਕਿਤੇ ਹੜ੍ਹ ਆ ਸਕਦੇ, ਉਹ ਸਾਨੂੰ ਪੁਆਇੰਟ ਵੀ ਜਿਹੜਾ ਹੈਗਾ ਦੱਸੋ ਜਿਹੜੇ ਤੁਹਾਡੇ ਵਿਊ ਪੁਆਇੰਟ ਨਾਲ। ਅਸੀਂ ਆਪਣੀ ਟੈਕਨੀਕਲ ਟੀਮਾਂ ਤੋਂ ਤਾਂ ਦੇਖ ਹੀ ਲਏ ਆ, ਬਟ ਇਹਨਾਂ ਦਾ ਵੀ ਕੋਈ ਵਿਊ ਪੁਆਇੰਟ ਦੇ ਵਿੱਚ ਜੇਕਰ ਕੋਈ ਆਉਂਦਾ ਹੈਗਾ ਤੇ ਅਸੀਂ ਉਹਨੂੰ ਵੀ ਜਿਹੜਾ ਪਲੱਗ ਕਰਾਂਗੇ।